ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ ਪੰਜਾਬੀ ਜੀਵਨ ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਜੇ ਤੁਹਾਨੂੰ ਸਾਡਾ ਚੈਨਲ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਸ ਚੈਨਲ ਰਾਹੀਂ ਅਸੀਂ ਤੁਹਾਨੂੰ ਹਰ ਰੋਜ਼ ਨਵੀਆਂ-ਨਵੀਆਂ ਸਾਖੀਆਂ, ਨਵੀਆਂ ਕਹਾਣੀਆਂ ਤੇ ਨਵੇਂ ਵਿਚਾਰ ਸੁਣਾਉਂਦੇ ਰਹਿੰਦੇ ਹਾਂ। ਅੱਜ ਅਸੀਂ ਤੁਹਾਨੂੰ ਨੇਹਾ ਦੀ ਮਾਂ ਦੀ ਪੁਕਾਰ, ਧੀ ਨੂੰ ਮਿਲੇ ਇਨਸਾਫ ਸੁਣਾ ਰਹੇ ਹਾਂ। ਇਹ ਸਿਰਫ ਇੱਕ ਮਾਂ ਦੀ ਚੀਕ ਨਹੀਂ, ਪੂਰੇ ਸਮਾਜ ਦੇ ਅੰਦਰ ਉਬਲ ਰਹੀ ਇੱਕ ਤੜਫ ਹੈ। ਨੇਹਾ ਦੀ ਮਾਂ ਦੀਆਂ ਅੱਖਾਂ ਵਿੱਚ ਹੰਝੂ ਨਹੀਂ, ਇਨਸਾਫ ਦੀ ਚਮਕ ਸੀ। ਇੱਕ ਮਾਂ ਜਿਸ ਦੀ ਕੁੱਖ ਵਿੱਚ ਉਮੀਦ ਜਨਮੀ ਸੀ, ਅੱਜ ਉਸੇ ਕੁੱਖ ਦੀ ਲਾਜ ਲਈ ਸੜਕਾਂ ਤੇ ਅਦਾਲਤਾਂ ਦੇ ਚੁਕੋਠਿਆਂ ਦੀ ਪੁਕਾਰ ਕਰ ਰਹੀ ਹੈ। ਮੇਰੀ ਧੀ ਨੇਹਾ ਨੇ ਕੋਈ ਗਲਤ ਨਹੀਂ ਕੀਤਾ, ਫਿਰ ਉਸ ਨਾਲ ਗਲਤ ਕਿਉਂ ਹੋਇਆ? ਪੰਜਾਬੀ ਸਮਾਜ, ਜੋ ਧੀਆਂ ਨੂੰ ਰੱਬ ਦੀ ਵਰਦਾਨ ਮੰਨਦਾ ਹੈ, ਅੱਜ ਉਸੇ ਧੀ ਲਈ ਇਨਸਾਫ ਦੀ ਗੁਹਾਰ ਲਾਉਣ 'ਚ ਬੇਵੱਸ ਦਿਸ ਰਿਹਾ ਹੈ। ਨੇਹਾ ਇੱਕ ਆਮ ਲੜਕੀ ਸੀ, ਸਿੱਖਣ ਦੀ ਲਾਲਸਾ, ਮਾਂ-ਪਿਓ ਦੇ ਸੁਪਨੇ ਤੇ ਭਵਿੱਖ ਦੀਆਂ ਉਮੀਦਾਂ ਨਾਲ ਭਰਪੂਰ। ਪਰ ਕਿਸੇ ਹਵਸ, ਝੂਠੀ ਹੰਕਾਰ ਜਾਂ ਪੈਸੇ ਦੀ ਹਵਾ ਨੇ ਉਸ ਦੀ ਜ਼ਿੰਦਗੀ ਨੂੰ ਇੱਕ ਦਿਨ ਤਬਾਹ ਕਰ ਦਿੱਤਾ। ਨੇਹਾ ਦੀ ਮਾਂ ਨੇ ਆਪਣੀ ਧੀ ਨੂੰ ਪਾਲਿਆ, ਪੜ੍ਹਾਇਆ, ਸੁਪਨੇ ਦਿਖਾਏ, ਪਰ ਉਹ ਸੁਪਨੇ ਕੱਚ ਦੀ ਤਰ੍ਹਾਂ ਟੁੱਟ ਗਏ। ਉਹ ਸਿਰਫ ਆਪਣੀ ਧੀ ਲਈ ਇਨਸਾਫ ਨਹੀਂ ਚਾਹੁੰਦੀ, ਉਹ ਹਰ ਨੇਹਾ, ਹਰ ਮਨਪ੍ਰੀਤ, ਹਰ ਗੁਰਲੀਨ ਲਈ ਇਨਸਾਫ ਚਾਹੁੰਦੀ ਹੈ, ਜੋ ਕਿਸੇ ਨਾ ਕਿਸੇ ਰੂਪ ਵਿੱਚ ਵਿਅਕਤੀਗਤ, ਸਮਾਜਿਕ ਜਾਂ ਕਾਨੂੰਨੀ ਜ਼ੁਲਮ ਦਾ ਸ਼ਿਕਾਰ ਬਣ ਰਹੀਆਂ ਹਨ। ਮਾਂ ਦੀ ਪੁਕਾਰ ਸਿਰਫ ਅਦਾਲਤ ਦੇ ਦਰਵਾਜ਼ੇ ਤੱਕ ਸੀਮਤ ਨਹੀਂ, ਉਹ ਸਾਡੀਆਂ ਚੁੱਪ ਬੋਲਦੀਆਂ ਅੰਤਰਮਾਵਾਂ ਨੂੰ ਵੀ ਹਿਲਾ ਰਹੀ ਹੈ। ਸਵਾਲ ਸਿਰਫ ਇਨਸਾਫ ਮਿਲਣ ਜਾਂ ਨਾ ਮਿਲਣ ਦਾ ਨਹੀਂ, ਸਵਾਲ ਇਹ ਹੈ ਕਿ ਅਸੀਂ ਕਿਵੇਂ ਇੱਕ ਧੀ ਦੀ ਇੱਜ਼ਤ ਦੀ ਰੱਖਿਆ ਨਹੀਂ ਕਰ ਸਕੇ। ਕੀ ਸਾਡਾ ਸਮਾਜ ਅਜੇ ਵੀ ਸੋਚ ਤੋਂ ਬਾਹਰ ਨਹੀਂ ਨਿਕਲਿਆ। ਜਿੱਥੇ ਲੜਕੀਆਂ ਨੂੰ ਘਰ ਦੀ ਇੱਜ਼ਤ ਮੰਨਿਆ ਜਾਂਦਾ ਹੈ, ਪਰ ਉਹਨਾਂ ਦੀ ਸੁਣਵਾਈ ਨਹੀਂ। ਨੇਹਾ ਦੀ ਮਾਂ ਦੀ ਆਵਾਜ਼ ਰਾਹੀਂ ਇੱਕ ਨਵਾਂ ਇਨਕਲਾਬ ਉੱਭਰ ਰਿਹਾ ਹੈ, ਇੱਕ ਅਜਿਹੀ ਲਹਿਰ ਜੋ ਧੀਆਂ ਦੇ ਅਧਿਕਾਰਾਂ ਦੀ ਰਾਖੀ ਕਰੇਗੀ, ਜੋ ਹਰ ਮਾਂ ਨੂੰ ਹੌਸਲਾ ਦੇਵੇਗੀ ਕਿ ਉਹ ਆਪਣੇ ਬੱਚਿਆਂ ਲਈ ਖੜ੍ਹੀ ਹੋ ਸਕੇ। ਮਾਂ ਦੀ ਤਾਕਤ। ਜਦੋਂ ਮਾਂ ਆਪਣੇ ਬੱਚਿਆਂ ਲਈ ਆਖਰੀ ਹੱਦ ਤੱਕ ਲੜਦੀ ਹੈ, ਤਾਂ ਉਹੀ ਇੱਕ ਕਾਨੂੰਨੀ ਲੜਾਈ ਨਹੀਂ ਹੁੰਦੀ, ਉਹ ਇੱਕ ਇਨਸਾਨੀ ਲੜਾਈ ਹੁੰਦੀ ਹੈ। ਇਤਿਹਾਸ ਗਵਾਹ ਹੈ, ਜਦੋਂ ਮਾਵਾਂ ਨੇ ਜ਼ੋਰ ਪਾਇਆ ਤਾਂ ਹਕੂਮਤਾਂ ਥਰ-ਥਰ ਕੰਬੀਆਂ। ਨੇਹਾ ਦੀ ਮਾਂ ਦਾ ਹੌਸਲਾ ਅੱਜ ਸਾਡੀ ਸੁਸਾਇਟੀ ਨੂੰ ਵੀ ਇੱਕ ਦਰਪਣ ਵਿਖਾ ਰਿਹਾ ਹੈ, ਕਿਵੇਂ ਇੱਕ ਮਾਂ ਜੋ ਦੁੱਖਾਂ ਨਾਲ ਜੂਝ ਰਹੀ ਹੈ, ਉਹ ਵੀ ਇੱਕ ਇਨਕਲਾਬੀ ਬਣ ਸਕਦੀ ਹੈ। ਉਸ ਦੀ ਪੁਕਾਰ, ਉਸ ਦੇ ਨਾਅਰੇ, ਉਸ ਦੀਆਂ ਅੱਖਾਂ, ਇਹ ਸਾਰੀਆਂ ਚੀਜ਼ਾਂ ਸਾਨੂੰ ਜਾਗਣ ਦੀ ਲੋੜ ਦੱਸਦੀਆਂ ਹਨ। ਸਾਨੂੰ ਆਪਣੇ ਘਰਾਂ, ਸਕੂਲਾਂ, ਮੀਡੀਆ ਅਤੇ ਸਰਕਾਰਾਂ ਵਿੱਚ ਅਜਿਹੇ ਪਰਿਵਰਤਨ ਲਿਆਉਣੇ ਚਾਹੀਦੇ ਹਨ ਜੋ ਕੁੜੀਆਂ ਨੂੰ ਸੁਰੱਖਿਅਤ, ਆਤਮ ਨਿਰਭਰ ਤੇ ਆਦਰਯੋਗ ਮਾਹੌਲ ਬਣਾਵੇ। ਨੇਹਾ ਦਾ ਕੇਸ 'ਚ ਇਨਸਾਫ ਸਿਰਫ ਇਹ ਨਹੀਂ ਕਿ ਦੋਸ਼ੀਆਂ ਨੂੰ ਸਜ਼ਾ ਮਿਲੇ, ਇਨਸਾਫ ਇਹ ਵੀ ਹੈ ਕੋਈ ਅੱਗੇ ਤੋਂ ਹੋਰ ਨੇਹਾ ਨਾ ਬਣੇ। ਇਨਸਾਫ ਇਹ ਵੀ ਹੈ ਕਿ ਸਾਡੀ ਵਿਧੀ ਵਿਵਸਥਾ ਤੇ ਪੁਲਿਸ ਤੰਤਰ ਇੰਨਾ ਚੁਸਤ ਤੇ ਨਿਰਪੱਖ ਹੋਵੇ ਕਿ ਕਿਸੇ ਮਾਂ ਨੂੰ ਸੜਕਾਂ 'ਤੇ ਨਹੀਂ ਆਉਣਾ ਪਵੇ। ਜਦੋਂ ਮਾਂ ਦੀ ਆਵਾਜ਼ ਇੱਕ ਲਹਿਰ ਬਣ ਜਾਂਦੀ ਹੈ, ਤਾਂ ਉਹ ਇੱਕ ਸਮਾਜਿਕ ਜ਼ਮੀਰ ਨੂੰ ਹਿਲਾ ਦਿੰਦੀ ਹੈ। ਅੱਜ ਨੇਹਾ ਦੀ ਮਾਂ ਦੀ ਚੀਖ ਹਜ਼ਾਰਾਂ ਮਾਵਾਂ ਦੀ ਆਵਾਜ਼ ਹੈ। ਉਹ ਆਵਾਜ਼ ਸਾਡੀਆਂ ਆਤਮਾਵਾਂ ਨੂੰ ਖਟਕ ਰਹੀ ਹੈ, ਪੁੱਛ ਰਹੀ ਹੈ, ਤੁਸੀਂ ਕਿੱਥੇ ਸੀ ਜਦੋਂ ਮੇਰੀ ਧੀ ਨਾਲ ਬੇਇਨਸਾਫੀ ਹੋਈ? ਸਾਡੀ ਜ਼ਿੰਮੇਵਾਰੀ ਸਿਰਫ ਇਨਸਾਫ ਦੀ ਮੰਗ ਕਰਨੀ ਨਹੀਂ, ਪਰ ਨਵੀਆਂ ਪੀੜ੍ਹੀਆਂ ਲਈ ਇੱਕ ਸੁਸਤ ਤੇ ਨਿਰਪੱਖ ਸਮਾਜ ਬਣਾਉਣ ਦੀ ਵੀ ਹੈ। ਸਾਨੂੰ ਆਪਣੇ ਧੀਆਂ ਪੁੱਤਾਂ ਦੀ ਇੱਜ਼ਤ ਦੇ ਅਰਥ ਸਿਖਾਉਣੇ ਚਾਹੀਦੇ ਹਨ, ਧੀਆਂ ਨੂੰ ਹੌਸਲਾ ਦੇਣਾ ਚਾਹੀਦਾ ਹੈ, ਮੀਡੀਆ ਨੂੰ ਆਪਣੇ ਰੋਲ ਦੀ ਸਮਝ ਹੋਣੀ ਚਾਹੀਦੀ ਹੈ ਅਤੇ ਅਦਾਲਤਾਂ ਨੂੰ ਨਿਰਪੱਖ ਫੈਸਲੇ ਲੈਣੇ ਚਾਹੀਦੇ ਹਨ। ਨੇਹਾ ਦੀ ਮਾਂ ਦੀ ਪੁਕਾਰ ਸਾਨੂੰ ਝੰਜੋੜ ਰਹੀ ਹੈ। ਉਹ ਸਾਨੂੰ ਕਹਿ ਰਹੀ ਹੈ ਕਿ ਇੱਕ ਮਾਂ, ਇੱਕ ਨਾਰੀ, ਇੱਕ ਮਜਬੂਰ ਨਹੀਂ, ਇੱਕ ਤਾਕਤ ਹੈ।
ਅੱਜ ਜੇ ਅਸੀਂ ਨੇਹਾ ਲਈ ਆਵਾਜ਼ ਨਾ ਉਠਾਈ ਤਾਂ ਕੱਲ੍ਹ ਨੂੰ ਹੋਰ ਨੇਹਾ ਸਾਡੀ ਚੁੱਪ ਨੂੰ ਕਰੋਸਣ ਕਰਦੀਆਂ ਰਹਿਣਗੀਆਂ। ਚਲੋ ਅਸੀਂ ਸਾਰੇ ਮਿਲ ਕੇ ਨੇਹਾ ਦੀ ਮਾਂ ਦੀ ਆਵਾਜ਼ ਨੂੰ ਆਪਣੀ ਆਵਾਜ਼ ਬਣਾਈਏ। ਇਨਸਾਫ ਸਿਰਫ ਇੱਕ ਮਾਂ ਦੀ ਜਿੱਤ ਨਹੀਂ ਹੋਵੇਗਾ, ਉਹ ਪੂਰੇ ਸਮਾਜ ਦੀ ਜਿੱਤ ਹੋਵੇਗਾ। ਜੇਕਰ ਤੁਹਾਨੂੰ ਸਾਡੇ ਵਿਚਾਰ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਸਾਡੇ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।